ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ ਨੇ, ਅੱਜ ਉਸ ਦਾ ਪੰਜਵਾਂ ਪ੍ਰੋਗਰਾਮ, ਪੰਜਵਾਂ ਸਤਸੰਗ ਸੀਗਾ, ਜੋ ਕਿ ਸ਼ਿਵਾਲਾ ਮੰਦਰ ਮੇਨ ਬਾਜ਼ਾਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ 'ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ, ਲੋਕੀ ਝੂਮ ਉਠੇ ਠਾਕੁਰ ਜੀ ਦੇ ਭਜਨਾਂ ਦੇ ਉੱਤੇ। ਅਗਲਾ ਕਾਰਜਕ੍ਰਮ 25 ਤਰੀਕ ਸ਼੍ਰੀ ਰਾਮ ਸ਼ਰਨਮ ਕਲੋਨੀ ਦੇ ਵਿੱਚ ਮਨਾਇਆ ਜਾ ਰਿਹਾ ਹੋਲੀ ਦੇ ਉਪਲਕਸ਼ ਦੇ ਵਿੱਚ ਤੇ ਔਰ ਉਸ ਦੇ ਨਾਲ ਹੀ ਹੋਲਿਕਾ ਦਹਨ ਕੀਤਾ ਜਾਏਗਾ। ਇਹ ਪ੍ਰੋਗਰਾਮ 6 ਵਜੇ ਸ਼ੁਰੂ ਹੋਏਗਾ ਔਰ 9 ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਹੋਲਿਕਾ ਦਹਨ ਮਨਾਇਆ ਜਾਏਗਾ। ਉਸ ਦੇ ਵਿੱਚ ਠਾਕੁਰ ਜੀ ਦੇ ਭਜਨਾਂ ਦੇ ਨਾਲ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਲੋਕ ਝੂਮਦੇ ਆ, ਉੱਦਾਂ ਹੀ ਝੂਮਣਗੇ ਔਰ ਕਾਫੀ ਵਿਸ਼ਾਲ ਕਾਰਜਕ੍ਰਮ ਉਸ ਦੇ ਵਿੱਚ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਭਵਯ ਕਾਰਜਕ੍ਰਮ, ਹੋਲੀ ਦਾ ਇੱਕ ਭਵਯ ਕਾਰਜਕ੍ਰਮ ਕੀਤਾ ਜਾ ਰਿਹਾ।
कार्यक्रम श्री सनातन जागरण मंच की तरफ से विशेष रूप से श्री शिवाला मंदिर में रखा गया था, जिसका उद्देश्य था कि जो होली के सत्संग चल रहे हैं हमारे 17 तारीख से सनातन जागरण मंच की तरफ से ये होली के सत्संग नगर के विभिन्न भागों में हो रहे हैं। इसी श्रृंखला में आज का ये श्री सनातन जागरण मंच का पांचवा सत्संग श्री शिवाला मंदिर में था, जिसमें भक्तों ने बहुत ही उत्साह के साथ भाग लिया है और सनातन जागरण मंच को इससे प्रेरणा मिली है कि आगे भी इस सनातन के संबंधी जो धार्मिक कार्य है वो करता रहे।
ਹਰੇ ਕ੍ਰਿਸ਼ਨਾ। ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਿਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਫੁੱਲਾਂ ਦੀ ਹੋਲੀ ਇੱਥੇ ਖੇਡੀ ਗਈ ਹੈ ਤੇ ਪੂਰੇ ਸ਼ਹਿਰ ਵਿੱਚ ਅੱਜ ਉਤਸ਼ਾਹ ਵੇਖਣ ਵਾਲਾ ਸੀ। ਸ਼ਹਿਰ ਦੇ ਮਤਲਬ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿੱਦਾਂ ਮਨਾਇਆ ਜਾਂਦਾ। ਤੇ ਇੱਦਾਂ ਹੀ ਗਾਂਹ ਵੀ ਸਨਾਤਨ ਜਾਗਰਣ ਮੰਚ ਜਿਹੜੇ ਆ, ਇੱਦਾਂ ਦੇ ਪ੍ਰੋਗਰਾਮ ਗਾਂਹ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ।
ਇੱਕ ਸ਼ਹਿਰਦਾਰ ਹੋਣ ਦੇ ਨਾਤੇ ਕਿੱਦਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਜੀ, ਇੱਕ ਤੇ ਸਾਡੇ ਸਨਾਤਨ ਧਰਮ 'ਚ ਜਿਹੜੀ ਸਾਡੀ ਸੰਸਕ੍ਰਿਤੀ ਆ, ਉਹਨੂੰ ਗਾਂਹ ਵਧਾਉਣ ਵਾਲਾ, ਤੇ ਦੂਸਰਾ ਇੱਕ ਸਾਡੇ ਗਾਂਹ ਮੈਸੇਜ ਆਉਂਦਾ ਬੱਚਿਆਂ ਨੂੰ, ਸਾਡੇ ਸਮਾਜ ਨੂੰ ਮੈਸੇਜ ਆਉਂਦਾ ਕਿ ਹੋਲੀ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ ਹੋਲੀ ਸੋਚਦੇ ਹਾਂ ਕਿ ਸ਼ਾਇਦ ਥੋੜ੍ਹਾ ਜਿਹਾ ਤਿਉਹਾਰ ਦਾ ਕਿ ਲੋਕੀ ਖਰਾਬ ਕਰਦੇ, ਪਰ ਹੋਲੀ ਇਸ ਹਿਸਾਬ ਨਾਲ ਵੀ ਮਨਾਈ ਜਾ ਸਕਦੀ ਹੈ। ਪ੍ਰਭੂ ਦੇ ਰੰਗ 'ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ ਹੈ। ਪ੍ਰਭੂ ਦੀ ਲੀਲਾ ਜੀ ਅੱਜ ਇੱਦਾਂ ਸਾਕਸ਼ਾਤ ਇੱਦਾਂ ਹੀ ਜਿੱਦਾਂ ਪ੍ਰਭੂ ਹੀ ਸਾਡੇ ਵਿੱਚ ਆ ਕੇ ਹੋਲੀ ਮਨਾ ਰਹੇ ਆ। ਤੇ ਬਾਕੀ ਇਹ ਸਭ ਤੁਹਾਡੇ ਸ਼ਹਿਰ ਵਾਸੀਆਂ ਦਾ ਸਭ ਦਾ ਸਹਿਯੋਗ ਨਾਲ ਹੀ ਕੁਛ ਵੀ ਜਿਹੜੇ ਵੀ ਸਾਡੇ ਪ੍ਰੋਗਰਾਮ ਸੰਪੂਰਨ ਹੁੰਦੇ ਆ, ਸਭ ਤੁਹਾਡੇ ਸ਼ਹਿਰ ਦੇ ਯੋਗਦਾਨ ਨਾਲ ਹੀ ਹੁੰਦੇ ਆ। ਤੇ ਗਾਂਹ ਵੀ ਸ਼੍ਰੀ ਸਨਾਤਨ ਜਾਗਰਣ ਮੰਚ ਇੱਦਾਂ ਹੀ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ ਤੇ ਆਪਣੀ ਸੰਸਕ੍ਰਿਤੀ ਬਾਰੇ ਆਉਣ ਵਾਲੇ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਦੱਸਦਾ ਰਹੇਗਾ ਕਿ ਜਿਹੜੇ ਤਿਉਹਾਰ ਅਸੀਂ ਕਿਸੇ ਵੇਲੇ ਸੋਚਦੇ ਹਾਂ ਕਿ ਸ਼ਾਇਦ ਇਹ ਤਿਉਹਾਰ ਇਹਨੂੰ ਮਨਾਉਣ ਦੇ ਕੀ ਕੀ ਤਰੀਕੇ ਆ, ਉਹ ਆਪਾਂ ਇੱਕ ਉਹਦਾ ਅੱਜ ਉਦਾਹਰਨ ਦਿੱਤੀ ਹੈ। ਤੇ ਗਾਂਹ ਵੀ ਇੱਦਾਂ ਹੀ ਸ਼੍ਰੀ ਸਨਾਤਨ ਜਾਗਰਣ ਮੰਚ ਗਾਂਹ ਵੀ ਇੱਦਾਂ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ। ਬਾਕੀ 25 ਮਾਰਚ ਦਿਨ ਸੋਮਵਾਰ ਸ਼੍ਰੀ ਰਾਮ ਸ਼ਰਨਮ ਕਲੋਨੀ ਵਿੱਚ ਵੀ ਇੱਦਾਂ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਬਾਅਦ ਵਿੱਚ ਹੋਲੀ ਦਹਨ ਵੀ ਕੀਤਾ ਜਾਏਗਾ ਤੇ ਉੱਥੇ ਵੀ ਸਭ ਪਹੁੰਚਣ ਤੇ ਉਹਨੂੰ ਵੀ ਆਪਾਂ ਧੂਮਧਾਮ ਨਾਲ ਮਨਾਏਗਾ। ਜੈ ਸ਼੍ਰੀ ਕ੍ਰਿਸ਼ਨ।